ਕਰਦਾ ਸਾਡੀ ਨਾਕੇ ਦਿਖਾਈ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ ਹੁੱਲੜ ਬਾਗਾਰੇ ਜਵਾਨਾਂ ਨੂੰ ਬੇਲਤੀਆਂ ਨਾਲ ਇਹਨਾਂ ਪਿੱਛੇ ਨਾ ਮਰੋ ਯਾਰਾ ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰ ਇਹ ਪਰੇ ਕਸ਼ੀਦ ਹੋਗੇ ਹਾਂ ਜੀ ਅੱਛਾ ਤੇ ਆਪਣੇ ਮੁੰਡੇ ਚੱਕੀ ਵੀ ਲੈ ਗਏ ਲੈ ਗਏ ਉਹਦਾ ਜਿਹੜਾ ਭਾਈ ਦੀਵ ਇਹ ਫੈਰਿੰਗ ਦਿੱਤੀ ਉਹਨਾਂ ਦੇ ਦਰਾਲੇ ਗੁੰਮਾ ਜੀ ਗੱਲਾਂ ਕੀਤੀ ਉਹਨਾਂ ਨੇ ਤੁਰਦਿਆਂ ਸੀ ਦੂਰ ਦੂਸੋ ਤੇ ਲੋਕ ਜਵਾਨ ਕਿੰਨੇ ਮਰ ਗਏ ਭਾਈ ਆਪਣੇ ਤੇ ਤਿੰਨ ਮਰ ਗਏ 6 3 ਲੈ ਜੀ ਦੋ ਜੀ ਹੋ ਗਏ ਜੀ ਅਸੀਂ ਮੂਰੇ ਸੀ ਕਿ ਸਾਡੇ ਅੱਛਾ ਤੋਂ ਸੀਟ ਹੋਗੇ ਹਾਂ ਜੀ ਅੱਛਾ ਤੇ ਆਪਣੇ ਮੁੰਡੇ ਚੱਕੀ ਵੀ ਲੈ ਗਏ ਆ ਕੇ ਉਹਨਾਂ ਦੇ ਚਮਚੇ ਸਾਨੂੰ ਪਤਾ ਕੀ ਕਹਿੰਦੇ ਆ ਤੁਸੀਂ ਗਦਾਰ ਹੋ ਤੁਸੀਂ ਖਾਲਿਸਤਾਨ ਸੀ ਖਾਲਿਸਤਾਨ ਦਾ ਪੱਖ ਲੈਣੇ ਆਂ ਬਈ ਅਸੀਂ ਖਾਲਿਸਤਾਨ ਬਣਾਉਣ ਦੇ ਹੱਕ ਚ ਉਹ ਕਹਿੰਦੇ ਨੇ ਆਗੇ ਨਾ ਹੋਰ ਹੀ ਕਹਿੰਦੇ ਬਈ ਆਪਣੇ ਵਾਲੇ ਅੱਛਾ ਬਾਈ ਨੇ ਕਿਹਾ ਨਾ ਅਸੀਂ ਕਾਰੇਦਾਰ ਦੇ ਪੱਖ ਅਸੀਂ ਹੈਗੇ ਸਾਰੇ ਆ ਪਰ ਉਹਦਾ ਵੀ ਸੰਘਰਸ਼ ਹੋਊਗਾ ਇਹ ਸੰਘਰਸ਼ ਆ ਸਾਡਾ ਕਿਸਾਨੀ ਵਾਸਤੇ ਟੀ ਵਾੜੀ ਦਾ ਹਨਾ ਕਿਸਾਨਾਂ ਦਾ ਸਾਡੀ ਹੋਣ ਦਾ ਸਾਡੀਆਂ ਨਸਲਾਂ ਦਾ ਫਸਲਾਂ ਦਾ ਪਰ ਉਹ ਵੀ ਉਹ ਵੀ ਰਣਨੀਤੀ ਨਾਲ ਤਾਂ ਜਿੱਤ ਤਾਂ ਰਣਨੀਤੀ ਨਾਲ ਹੋਣਾ ਜੇ ਆਪਾਂ ਸਿੱਧਾ ਐ ਜਾਵਾਂਗੇ ਨਹੀਂ ਜਿੱਤ ਹੁਣੀ ਤਾਂ ਕਹਿੰਦੇ ਸੀ ਵੀ ਆਗੂਆਂ ਤੋਂ ਪਰਮਿਸ਼ਨ ਲੈ ਕੇ ਚੱਲਾਂਗੇ ਭਾਈ ਆਗੂਆਂ ਨੇ ਬਾਹ ਨਹੀਂ ਫੜਨੀ ਇਹ ਅੰਕੇ ਨਾਲ ਆਪਣੇ ਨਾਲ ਪਹਿਲਾਂ ਗਦਾਰੀਆਂ ਹੋਈਆਂ ਅੱਜ ਵੀ ਹੋਣਗੀਆਂ ਤੇ ਅੱਗੇ ਹੁੰਦੀਆਂ ਰਹਿਣਗੀਆਂ ਇਹ ਐ ਕਹਿੰਗੇ ਬਸ ਤਾਂ ਕਹੀ ਨਹੀਂ ਨਿਸ਼ਵਾਟਰ ਤੋਂ ਭਾਈ ਅੱਜ ਬਾਜ਼ਾਰ ਟੁੱਟ ਨਹੀਂਦਾ ਇਹ ਕਹਿੰਦੇ ਅਸੀਂ ਟੋੜਾਂਗੇ ਅਸੀਂ ਟੋੜਾਂਗੇ ਭਾਈ ਉਰੇ ਬੈਠੇ ਹੁਣ ਠੀਕ ਆ ਦੋਵੇਂ ਇਕੱਲਾ ਸੀ ਭਾਈ ਮੈਂ ਹੁਣ ਸਿੱਧਾ ਕਹਿਣਾ ਭਾਈ ਮੈਂ ਪਿੰਡ ਜਾਣਾ ਮੈਂ ਨਾਲ ਨਾ ਪਿੰਡ ਨਾਲ ਸੀਰੋ ਮਾਰੀ ਬਾਈ ਸਾਰੇ ਜਵਾਨਾਂ ਨੂੰ ਬੇਚਿਆ ਰਾਮ ਨਾਲ ਇਹਨੂੰ ਇਨਾ ਪਿੱਛੇ ਨਾ ਮਰੋ ਯਾਰਾ ਗਦਾਰਾਂ ਦੇ ਸਰਟੀਫਿਕੇਟ ਦੇ ਗਏ ਯਾਰੇ ਬੜੇ ਸਾਨੂੰ ਹੁੱਲੜ ਬਾਜ ਕਹਿ ਕੇ ਤੈਂ ਦੇ ਚਾਉਂਦੇ ਕੀ ਆ ਅਸੀਂ ਲੜਨ ਵਾਲਿਆਂ ਅਸੀਂ ਮਰਨ ਵਾਲਿਆਂ ਅਸੀਂ ਸਿੱਧੇ ਦੌਣ ਵਾਲੇ ਇਨਾ ਪਿੱਛੇ ਇਹ ਇਹ ਪਿੱਛੇ ਬਹਿ ਜਾਂਦੇ ਆ ਜਾ ਕੇ ਅਸੀਂ ਮੂਰੇ ਕਿਉਂ ਅਸੀਂ ਸਾਨੂੰ ਮਾਰਨ ਬਾਅਦ ਤੇ ਜਨਮਾਸ ਹੀ ਰੱਖਿਆ ਇਹਨਾਂ ਨੇ ਦੇਖੀ ਨਾਲ ਆਉਂਦੇ ਖੜਦੇ ਬਈ ਆਪਣੇ ਬੰਦੇ ਇਧਰ ਆ ਕੇ ਆਗੂਆਂ ਦੇ ਚਮਚੇ ਮੈਨੂੰ ਕਹਿੰਦੇ ਆ ਕਹਿੰਦੇ ਤੂੰ ਗਦਾਰ ਆ ਤੂੰ ਹੁੱਲੜ ਬਾਜ ਆ ਤੈਂ ਲੋਕਾਂ ਦੇ ਪੁੱਤ ਮਰਵਾਇਆ ਬਈ ਉਹ ਮੇਰੇ ਯਾਰ ਸੀਗੇ ਜਿਹੜੇ ਮਰੇ ਆ ਗਏ ਸਾਰੇ ਜਿਹੜਾ ਨੂੰ ਚੱਕ ਕੇ ਭਰਾ ਮਰੌਣ ਦਾ ਸਾਨੂੰ ਸ਼ੌਕ ਨਹੀਂ ਚੜਿਆ ਮੈਂ ਐਸੇ ਗੱਲੋਂ ਲੜ ਜਾਂਦਾ ਸੀ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਆਪਾਂ ਅੱਜ ਭਮਾਂ ਦੀ ਲੜ ਗੀਏ ਉਹ ਮੰਦੀ ਆਪਣੇ ਕੋਈ ਮਾਰੇ ਪਰ ਆਪਾਂ ਕਿਸੇ ਬੰਦੇ ਨੂੰ ਅੱਗੇ ਨਹੀਂ ਬਦਲਣ ਦੇਣਾ ਕਿਉਂਕਿ ਸਾਨੂੰ ਪਤਾ ਵੀ ਸਾਡੇ ਨੌਂ ਮਰ ਸ਼ਹੀਦ ਹੋਗੇ ਮੈਂ ਆਗੂਆਂ ਦੇ ਸਿੱਧਾ ਗਿਆ ਆ ਕੇ ਕੋਈ ਉਹ ਮਰ ਸ਼ਹੀਦ ਹੋ ਗਿਆ ਛੇ ਮੁੰਡੇ ਜਾ ਕੇ ਲੈ ਗਏ ਆਗੂ ਤਾਂ ਕੀ ਕਹਿੰਦੇ ਆਪਾਂ ਕਹਿੰਦੇ ਹੌਲੜਵਾਸੀ ਲੈ ਗਏ ਤਾਂ ਲੈ ਗਏ ਕਿਉਂ ਯਾਰ ਉਹਨਾਂ ਨੂੰ ਟੌਰਚਰ ਨਹੀਂ ਕਰਦੇ ਛੇ ਮੁੰਡੇ ਲੈ ਕੇ ਜਾ ਕੇ ਭਾਈ ਛੇ ਮੁੰਡੇ ਜਾ ਕੇ ਲੈ ਗਏ ਯਾਰ ਅਸੀਂ ਪਤਾ ਕਿਹੜੀ ਗੱਲ ਤੋਂ ਡਰਦੇ ਸੀ ਜੇ ਅਸੀਂ ਇੱਥੇ ਪਹੁੰਚ ਗਏ ਸਾਡੇ ਨਾਮ ਕੀ ਜਿਹੜੀ ਗੱਲ ਤੋਂ ਡਰਦੇ ਸੀ ਜੇ ਆਗੂ ਅਸੀਂ ਇਹ ਗੱਲ ਤੋਂ ਡਰਦੇ ਸੀ ਜੇ ਅਸੀਂ ਹੱਕਾਂ ਲਈ ਬੈਠਿਆ ਵੀ ਸਾਡਾ ਮੋਰਚਾ ਨਾ ਪਾਰ ਜੇ ਕਿਤੇ ਅਸੀਂ ਜੇ ਮੋਰਚਾ ਲਾਇਆ ਅਸੀਂ ਹੱਕਾਂ ਲਈ ਲਾਇਆ ਨਾ ਕਿ ਅਸੀਂ ਆਰਦੀਆਂ ਬੇਗੁਨਾ ਬੇ ਬੇਜਾਨ ਵੀ ਜਿਹੜੀਆਂ ਸਾਡੀਆਂ ਸ਼ਹੀਦੀਆਂ ਵੀ ਉਹ ਬੇ ਵੀ ਹੱਥ ਜਾਣ ਬੇਵਜਾ ਸ਼ਹੀਦੀਆਂ ਬਾਅਦ ਤੇ ਨਹੀਂ ਅਸੀਂ ਆਏ ਜੇ ਸਾਡੀਆਂ ਛਿੱਧੀਆਂ ਦੇਵਾਂਗੇ ਸਾਡੀਆਂ ਛਿੱਧੀਆਂ ਦੇ ਮੁੱਲ ਪੈਣੇ ਚਾਹੀਦੇ ਆ ਅਸੀਂ ਬੇਰੁਖੀ ਅੱਜ ਦੀ ਗੱਲ ਨਹੀਂ ਸਮਝਉਂਦੀ ਇਹ ਸਾਨੂੰ ਕਹਿੰਦੇ ਆ ਤੁਸੀਂ ਠੀਕ ਆ ਵੀ ਤੁਸੀਂ ਪੂਰੇ ਉਹ ਨਹੀਂ ਹੈਗੇ ਸਿੱਖ ਨਹੀਂ ਤੁਸੀਂ ਨੇ ਦਾੜੀਆਂ ਕਟਾਈਆਂ ਮੈਂ ਕਹਿੰਨਾ ਅੱਜ ਬਿਆਨ ਦਿੰਨਾ 6ਵੇਂ ਨੂੰ ਮਿਲ ਲਓ ਭਾਈ ਗਾਤਰੇ ਸਮੇਤ ਮਿਲੂੰਗਾ ਕਿਉਂ ਭਾਈ ਮੇਰੀ ਗੱਲ ਸੁਣੋ ਇਹ ਮੇਰੇ ਕਰਿਆ ਗੁਰੂ ਸਾਹਿਬ ਨੇ ਆ ਚੱਕਿਆ ਨਾ ਮੈਨੂੰ ਬਾਅਦ ਮੈਨੂੰ ਰਾਤ ਪਿਆਰੀ ਆ ਮੇਰੀ ਗੱਲ ਸੁਣੋ ਆ ਚੱਕਿਆ ਨਾ ਇਹ ਅਖਬਾਰ ਹੀ ਕਰਦਾ ਸਾਡੀ ਨਾਂ 'ਤੇ ਅਖਬਾਰ ਹੀ ਕਰਦੇ ਆ ਇਹ ਜਿਹੜੇ ਸਾਨੂੰ ਕਹਿੰਦੇ ਗਦਾਰ ਹੁੱਲਣਬਾਜ਼ ਆ ਬਾਜ਼ਾ ਆ ਨਿਸਾਨ ਸਾਡੀ ਦਵਾਈ ਕਰਦਾ ਆ ਕਰਪਾਨਾ ਨੇ ਨਾ ਆ ਕਰਪਾਨਾ ਨੇ ਅੱਜ ਤੱਕ ਸਾਨੂੰ ਇਹੀ ਸਿਖਾਇਆ ਮਰਨਾ ਮਰਨਾ ਸ਼ਹੀਦੀਆਂ ਜੇ ਅਸੀਂ ਇਹ ਕਰਪਾਨਾ ਚਾਹ ਕੇ ਖੜਦੇ ਆ ਫੇਰ ਹੀ ਅਸੀਂ ਹੱਕ ਲੈ ਸਕਦਾ ਨਹੀਂ ਨਾ ਅਸੀਂ ਪੀਸਫੁਲੀ ਹੱਕ ਲੈ ਸਕੀਏ ਨਾ ਅੱਜ ਤੱਕ ਪੀਸਫੁਲੀ ਮਿਲਿਆ ਸਾਨੂੰ ਕਿਉਂਕਿ ਅੱਜ ਦਾ ਕੋਈ ਪੁਰਾਣਾ ਇਤਿਹਾਸ ਚੱਕ ਲੋ ਜੇ ਮੈਨੂੰ ਕੋਈ ਮੈਨੂੰ ਬੰਦਾ ਆ ਕੇ ਕਹੇ ਤੂੰ ਗਲਤ ਆ ਜੇ ਖੂਨ ਤੋਂ ਬਿਨਾ ਲੜਦਾ ਗਿਆ ਹੋਵੇ ਪਰ ਸਾਨੂੰ ਪਤਾ ਵੀ ਖੂਨ ਤੋਂ ਬਿਨਾ ਕੋਈ ਗੱਲ ਹਿੱਲਾ ਹੁੰਦਾ ਨਹੀਂ ਹੁੰਦਾ ਕਿਉਂਕਿ ਸਾਰਾ ਇਤਿਹਾਸ ਅੱਜ ਤੱਕ ਸਿੱਖ ਇਤਿਹਾਸ ਪੰਜਾਬ ਦਾ ਦਾ ਖੂਨ ਨਾਲ ਰਚਿਆ ਗਿਆਗਾ